ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਰਾਮਬਾਣ ਸਬਜ਼ੀ ਕਰੇਲਿਆਂ ਦੀ ਹੈ ਜਿਹੜੀ ਆਪਾਂ ਬਣਾ ਕੇ ਦਿਖਾਵਾਂਗੇ। ਇਹ ਕਰੇਲਿਆਂ ਦੀ ਸਬਜ਼ੀ ਹੈ ਜਿਹੜੀ, ਇਹ ਸ਼ੂਗਰ ਵਾਲੇ ਪੇਸ਼ੈਂਟ ਦੇ ਲਈ ਵੀ ਬਹੁਤ ਵਧੀਆ ਹੁੰਦੀ ਆ। ਇਹ ਆਪਾਂ ਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਤਾਂ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ, ਸਰੀਰ ਦੇ ਲਈ ਬਹੁਤ ਫਾਇਦੇਮੰਦ ਹੈ। ਇਸ ਨੂੰ ਆਪਾਂ ਕਈ ਤਰ੍ਹਾਂ ਦੇ ਨਾਲ ਬਣਾ ਲੈਂਦੇ ਹਾਂ। ਕਈ ਕੀ ਨੇ ਕਿ ਭਰਵੇਂ ਕਰੇਲੇ ਖਾਣਾ ਪਸੰਦ ਕਰਦੇ ਨੇ, ਕਈ ਕੱਟ ਕੇ ਖਾਣਾ ਪਸੰਦ ਕਰਦੇ ਨੇ। ਆਪਾਂ ਜਿਹੜੇ ਇਹ ਕਰੇਲੇ ਨੇ ਕੱਟ ਕੇ ਬਣਾਏ ਆ। ਚਲੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੇ ਨਾਲ ਬਣੇ ਰਹੋ। ਆਪਾਂ ਨੇ ਇਹ ਅੱਧਾ ਕਿੱਲੋ ਕਰੇਲੇ ਲਏ ਨੇ। ਇਹਨਾਂ ਨੂੰ ਆਪਾਂ ਨੇ ਧੋ ਕੇ ਪਹਿਲਾਂ ਹੀ ਛਿੱਲ ਕੇ ਰੱਖ ਲਿਆ ਸੀਗਾ ਅਤੇ ਨਾਲ ਹੀ ਆਪਾਂ ਨੇ ਅੱਧਾ ਕੁ ਕਿੱਲੋ ਨੇ ਜਿਹੜੇ ਪਿਆਜ਼ ਲੈ ਲਏ ਨੇ। ਅਤੇ ਹੁਣ ਆਪਾਂ ਇਹਨਾਂ ਪਿਆਜ਼ਾਂ ਨੂੰ ਆ ਜਿਹੜਾ ਉਹ ਛਿੱਲ ਕੇ ਧੋ ਕੇ ਲੰਬੇ ਲੰਬੇ ਸਾਈਜ਼ ਦੇ ਵਿੱਚ ਕੱਟ ਲੈਣਾ। ਕਰੇਲੇ ਜੇਕਰ ਤੁਸੀਂ ਭਰਵੇਂ ਖਾਣੇ ਚਾਹੋ ਤਾਂ ਭਰਵੇਂ ਵੀ ਬਣਾ ਸਕਦੇ ਹੋ, ਪਰ ਕੀ ਆ ਕਿ ਜਿਹੜੇ ਭਰਵੇਂ ਕਰੇਲਿਆਂ ਦੇ ਵਿੱਚ ਇਹ ਹੁੰਦਾ ਕਿ ਬੱਚੇ ਨੇ ਜਿਹੜੇ ਉਹ ਆਪਣਾ ਮਸਾਲਾ ਮਸਾਲਾ ਖਾ ਕੇ ਕਰੇਲਾ ਏ ਜਿਹੜਾ ਉਹ ਛੱਡ ਦਿੰਦੇ ਨੇ, ਉਹਨੂੰ ਨਹੀਂ ਖਾਂਦੇ ਹੈਗੇ। ਆਪਾਂ ਇਹਦੇ ਵਿੱਚ ਇੱਕ ਖਾਸ ਇਨਗਰੀਡੀਐਂਟ ਆ ਜਿਹੜਾ ਉਹ ਇਸਤੇਮਾਲ ਕਰਾਂਗੇ, ਜਿਹਦੇ ਨਾਲ ਕੀ ਹੈ ਕਿ ਬੱਚੇ ਵੀ ਕਰੇਲੇ ਨੇ ਜਿਹੜੇ ਬਹੁਤ ਖੁਸ਼ ਹੋ ਕੇ ਖਾਣਗੇ ਅਤੇ ਨਾਲ ਹੀ ਇਹਦੇ ਵਿੱਚ ਜਿਹੜੀ ਕੜੱਤਣ ਆ ਬਹੁਤ ਹੀ ਘੱਟ ਮਹਿਸੂਸ ਹੁੰਦੀ ਆ। ਅਤੇ ਇਹਨਾਂ ਨੂੰ ਮੈਂ ਕੱਟ ਕੇ ਛਿੱਲ ਕੇ ਕੋਈ ਨੂਣ ਵਗੈਰਾ ਨਹੀਂ ਸੀ ਲਾਇਆ ਅਤੇ ਨਾ ਹੀ ਇਹਦਾ ਕੜਵਾਪਨ ਆ ਜਿਹੜਾ ਉਹ ਕੱਢਿਆ ਸੀਗਾ। ਆਪਾਂ ਨੇ ਇਹ ਕੜੱਤਣ ਵਾਲੇ ਕਰੇਲੇ ਇੱਦਾਂ ਹੀ ਆਪਾਂ ਨੇ ਬਣਾਉਣੇ ਨੇ ਅਤੇ ਇਹ ਜਿਹੜੇ ਕਰੇਲੇ ਨੇ ਬਹੁਤ ਹੀ ਆਪਣੇ ਬਣ ਕੇ ਵਧੀਆ ਸਵਾਦ ਅਤੇ ਟੇਸਟੀ ਬਣੇ ਸੀਗੇ। ਅਤੇ ਹੁਣ ਆਪਾਂ ਨੇ ਕਰੇਲਿਆਂ ਨੂੰ ਆ ਜਿਹੜਾ ਗੋਲ ਗੋਲ ਸ਼ੇਪ ਦੇ ਵਿੱਚ ਕੱਟ ਲੈਣਾ। ਜਿਹੜਾ ਇਹਦੇ ਵਿੱਚ ਕੋਈ ਪੱਕਿਆ ਹੋਇਆ ਬੀਜ ਹੋਊਗਾ ਉਹਨੂੰ ਵੀ ਆਪਾਂ ਨੇ ਬਾਹਰ ਕੱਢ ਦੇਣਾ ਅਤੇ ਬਾਕੀ ਜਿਹੜੀ ਥੋੜ੍ਹੇ ਜਿਹੇ ਕੱਚੇ ਬੀਜ ਹੋਣਗੇ ਉਹਨਾਂ ਨੂੰ ਆਪਾਂ ਇੱਦਾਂ ਹੀ ਨਾਲ ਹੀ ਕੱਟਾਂਗੇ। ਅਤੇ ਇਸ ਤਰ੍ਹਾਂ ਸਬਜ਼ੀ ਹੈ ਜਿਹੜੀ ਖਾਣ ਵਿੱਚ ਜਿਹੜੇ ਕੱਚੇ ਬੀਜ ਆਪਾਂ ਨਾਲ ਖਾਂਦੇ ਹਾਂ ਉਹ ਬਹੁਤ ਵਧੀਆ ਲੱਗਦੇ ਨੇ। ਅਤੇ ਦੇਖੋ ਇਸ ਤਰ੍ਹਾਂ ਆਪਾਂ ਨੇ ਸਾਰੇ ਕਰੇਲੇ ਨੇ ਜਿਹੜੇ ਤਕਰੀਬਨ ਕੱਟ ਲਏ ਨੇ ਅਤੇ ਥੋੜ੍ਹੀ ਜਿਹੀ ਉਹ ਵੇਸਟੇਜ ਆ ਜਿਹੜੀ ਇਹਦੇ ਵਿੱਚੋਂ ਨਿਕਲੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਅਤੇ ਨਾਲ ਹੀ ਆਪਾਂ ਨੇ ਪਿਆਜ਼ ਵੀ ਕੱਟ ਲਏ ਨੇ। ਇਹ ਜਿਹੜੀ ਰੈਸਪੀ ਆ ਬਣਾਉਣੀ ਬਹੁਤ ਹੀ ਸੌਖੀ ਆ। ਇਹਨੂੰ ਬੱਚੇ ਵੀ ਕਰੇਲਿਆਂ ਦੀ ਸਬਜ਼ੀ ਨੂੰ ਬਣਾ ਸਕਦੇ ਨੇ ਇਸ ਤਰ੍ਹਾਂ। ਇਹਦੇ ਵਿੱਚ ਕੋਈ ਜ਼ਿਆਦਾ ਆਪਾਂ ਨੂੰ ਇਨਗਰੀਡੀਐਂਟਸ ਦੀ ਵੀ ਲੋੜ ਨਹੀਂ ਹੁੰਦੀ ਹੈਗੀ। ਜਿਵੇਂ ਕਿ ਤੁਸੀਂ ਮੇਰੀ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਕਿ ਮੇਰਾ ਹੱਥ ਆ ਜਿਹੜਾ ਉਹ ਤੇਲ ਪੈਣ ਦੇ ਕਾਰਨ ਜਲ ਗਿਆ ਸੀ। ਇਸ ਕਰਕੇ ਇਹ ਜਿਹੜੀ ਰੈਸਪੀ ਆ ਇਹ ਮੇਰੀ ਬੇਟੀ ਨੇ ਬਣਾਈ ਆ। ਅਤੇ ਦੇਖੋ ਆਪਾਂ ਨੇ ਦੋ ਕੁ ਕੜਛੀਆਂ ਜਿਹੜੀਆਂ ਸਰ੍ਹੋਂ ਦਾ ਤੇਲ ਲਿੱਤਾ ਏ। ਸਰ੍ਹੋਂ ਦੇ ਤੇਲ ਦੇ ਵਿੱਚ ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ ਤਾਂ ਕਿ ਜਿਹੜੀ ਕਰੇਲਿਆਂ ਦੀ ਕੜੱਤਣ ਆ ਉਹ ਨਿਕਲ ਜਾਵੇ।
ਤੇ ਦੇਖੋ ਆਪਣੇ ਕਰੇਲੇ ਨੇ ਜਿਹੜੇ ਭੁੱਜਣੇ ਨੇ ਜਿਹੜੇ ਸਟਾਰਟ ਹੋ ਗਏ ਨੇ। ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਆਪਾਂ ਨੇ 3-4 ਮਿੰਟ ਇਹਨਾਂ ਨੂੰ ਹੋਰ ਭੁੰਨਿਆ ਤੇ ਇਹਨਾਂ ਦਾ ਕਲਰ ਦੇਖੋ ਵਧੀਆ ਚੇਂਜ ਹੋਣਾ ਸ਼ੁਰੂ ਹੋ ਗਿਆ ਏ। ਤੇ ਆਪਾਂ ਇਹਨਾਂ ਨੂੰ ਜ਼ਿਆਦਾ ਕਾਲੇ ਨਹੀਂ ਕਰਨਾ ਹੈਗਾ, ਕਿਉਂਕਿ ਕਰੇਲਿਆਂ ਦੀ ਸਬਜ਼ੀ ਹੈ ਜਿਹੜੀ, ਜਦੋਂ ਆਪਾਂ ਮਸਾਲਾ ਤਿਆਰ ਕਰਾਂਗੇ ਫਿਰ ਵੀ ਇਹ ਰੰਗ ਚੇਂਜ ਕਰ ਜਾਂਦੀ ਆ। ਇਸ ਕਰਕੇ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਹੀ ਭੁੰਨਣਾ। ਤੇ ਦੇਖੋ ਹੁਣ ਆਪਣੇ ਕਰੇਲੇ ਨੇ ਜਿਹੜੇ ਵਧੀਆ ਭੁੱਜ ਗਏ ਨੇ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਅਲੱਗ ਕਰ ਲਵਾਂਗੇ, ਕੱਢ ਕੇ ਰੱਖ ਲਵਾਂਗੇ। ਤੇ ਬਾਅਦ ਦੇ ਵਿੱਚ ਆਪਾਂ ਜਿਹੜਾ ਮਸਾਲਾ ਏ ਉਹ ਤਿਆਰ ਕਰਾਂਗੇ। ਤੇ ਦੇਖੋ ਆਪਣੇ ਕਰੇਲਿਆਂ ਦਾ ਕਲਰ ਆ ਜਿਹੜਾ ਇਹ ਕਿੰਨਾ ਸੋਹਣਾ ਆਇਆ ਏ ਤੇ ਬਹੁਤ ਵਧੀਆ ਲੱਗ ਰਹੇ ਨੇ ਕਰੇਲੇ। ਮੇਰਾ ਤਾਂ ਦਿਲ ਕਰਦਾ ਕਿ ਇਹਨਾਂ ਦੇ ਉੱਪਰ ਇੱਦਾਂ ਹੀ ਲੂਣ ਮਿਰਚ ਦਾ ਛਿੜਕਾਅ ਕਰਕੇ ਖਾਇਆ ਜਾਵੇ। ਇਹ ਜਿਹੜੇ ਕਰੇਲਿਆਂ ਦੀ ਕੜੱਤਣ ਇਹ ਆਪਣੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਆ, ਆਪਣੇ ਖੂਨ ਨੂੰ ਵੀ ਸਾਫ਼ ਰੱਖਦੀ ਆ। ਇਸ ਕਰਕੇ ਆਪਾਂ ਨੂੰ ਕਰੇਲੇ ਨੇ ਜਿਹੜੇ ਜ਼ਰੂਰ ਖਾਣੇ ਚਾਹੀਦੇ ਨੇ। ਤੇ ਹੁਣ ਤੜਕੇ ਦੇ ਵਿੱਚ ਆਪਾਂ ਨੇ ਇੱਕ ਚਮਚਾ ਜੀਰੇ ਦਾ ਪਾ ਲਿਆ ਏ ਤੇ ਨਾਲ ਹੀ ਆਪਾਂ ਨੇ ਅੱਧਾ ਪੌਣਾ ਕੁ ਚਮਚੇ ਦੇ ਕਰੀਬ ਆਪਾਂ ਨੇ ਸੌਂਫ ਲਈ ਆ। ਸੌਂਫ ਦੇ ਨਾਲ ਕਰੇਲਿਆਂ ਦੀ ਸਬਜ਼ੀ ਦਾ ਫਲੇਵਰ ਬਹੁਤ ਵਧੀਆ ਹੋ ਜਾਂਦਾ। ਤੇ ਹੁਣ ਆਪਾਂ ਨੇ ਜਿਹੜੇ ਪਿਆਜ਼ ਨੇ ਉਹ ਪਾ ਲਏ ਨੇ। ਪਿਆਜ਼ਾਂ ਨੂੰ ਵੀ ਆਪਾਂ ਹਲਕੀ ਹਲਕੀ ਫਲੇਮ ਦੇ ਉੱਤੇ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਆਪਣੇ ਪਿਆਜ਼ ਭੁੱਜ ਜਾਂਦੇ ਨੇ ਤਾਂ ਆਪਣੀ ਜਿਹੜੀ ਸਬਜ਼ੀ ਆ ਬਹੁਤ ਘੱਟ ਸਮਾਂ ਲੈਂਦੀ ਆ ਬਣਨ ਦੇ ਲਈ, ਕਿਉਂਕਿ ਆਪਣੇ ਕਰੇਲੇ ਨੇ ਜਿਹੜੇ ਇਹ ਪਹਿਲਾਂ ਹੀ ਫਰਾਈ ਕਰਕੇ ਰੱਖੇ ਹੁੰਦੇ ਨੇ। ਫਿਰ ਤਾਂ ਆਪਾਂ ਨੇ ਸਿਰਫ ਮਸਾਲੇ ਦੇ ਵਿੱਚ ਇਹਨਾਂ ਨੂੰ ਮਿਕਸ ਹੀ ਕਰਨਾ ਹੁੰਦਾ। ਤੇ ਹੁਣ ਆਪਾਂ ਅੱਧਾ ਕੁ ਚਮਚਾ ਨੂਣ ਦਾ ਲਵਾਂਗੇ। ਆਪਾਂ ਨੇ ਦੋ ਵਾਰ ਨੂਣ ਪਾਇਆ, ਤਕਰੀਬਨ ਇਹ ਅੱਧਾ ਕੁ ਚਮਚਾ ਹੀ ਬਣਿਆ। ਬੇਟੀ ਨੇ ਥੋੜ੍ਹਾ ਥੋੜ੍ਹਾ ਕਰਕੇ ਪਾਇਆ, ਕਿਉਂਕਿ ਜਿਹੜੀਆਂ ਇਹਦੇ ਵਿੱਚ ਬਾਅਦ ਵਿੱਚ ਮੈਂ ਮਿਰਚਾਂ ਪਾਉਣੀਆਂ ਨੇ, ਹਰੀਆਂ ਮੇਰੀਆਂ ਪਹਿਲਾਂ ਹੀ ਕੁੱਟ ਕੇ ਰੱਖੀਆਂ ਹੋਈਆਂ ਸੀਗੀਆਂ, ਉਹਦੇ ਵਿੱਚ ਵੀ ਨੂਣ ਸੀਗਾ, ਇਸ ਕਰਕੇ ਆਪਾਂ ਨੂਣ ਪਹਿਲਾਂ ਘੱਟ ਹੀ ਪਾਇਆ। ਤੇ ਅੱਧਾ ਕੁ ਚਮਚਾ ਆਪਾਂ ਹਲਦੀ ਦਾ ਲਵਾਂਗੇ। ਮਸਾਲੇ ਨੇ ਜਿਹੜੇ ਤੁਸੀਂ ਆਪਣੀ ਚੁਆਇਸ ਦੇ ਨਾਲ ਪਾ ਸਕਦੇ ਹੋ ਘੱਟ ਵੱਧ। ਤੇ ਹੁਣ ਆਪਾਂ ਨੇ ਹਰੀਆਂ ਮਿਰਚਾਂ ਨੇ ਜਿਹੜੀਆਂ ਇਹ ਵੀ ਪਾ ਲਈਆਂ ਨੇ। ਹਰੀਆਂ ਦੇ ਮਿਰਚਾਂ ਦੇ ਵਿੱਚ ਪਹਿਲਾਂ ਨੂਣ ਸੀਗਾ। ਇਹ ਆਪਾਂ ਦਹੀਂ ਰਾਇਤਾ ਬਣਾਉਣ ਦੇ ਲਈ ਆਪਾਂ ਕੁੱਟ ਕੇ ਰੱਖ ਲੈਂਦੇ ਹਾਂ। ਬੱਚੇ ਨੇ ਕਿ ਹਰੀਆਂ ਮਿਰਚਾਂ ਕੱਟ ਕੇ ਰਾਜੀ ਨਹੀਂ, ਕਹਿੰਦੇ ਨੇ ਵੀ ਹੱਥਾਂ ਨੂੰ ਜਿਹੜਾ ਇਹ ਕੜੱਤਣ ਲੱਗ ਜਾਂਦੀ ਹੈ। ਇਸ ਕਰਕੇ ਆਪਾਂ ਨੇ ਇਹੀ ਆ ਜਿਹੜੀਆਂ ਕੁੱਟੀਆਂ ਪਹਿਲਾਂ ਹੋਈਆਂ, ਕੁੱਟ ਕੇ ਰੱਖੀਆਂ ਹੋਈਆਂ ਸੀ ਮਿਰਚਾਂ, ਉਹ ਪਾਤੀਆਂ ਨੇ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀਗਾ ਥੋੜ੍ਹਾ ਜਿਹਾ ਪਾਣੀ ਪਾ ਕੇ, ਤਾਂ ਕਿ ਮਸਾਲਾ ਜਿਹੜਾ ਆਪਣਾ ਥੱਲੇ ਨਾ ਲੱਗੇ। ਦੇਖੋ ਆਪਣੇ ਕਰੇਲੇ ਨੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਜਿਨ੍ਹਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੀਆਂ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ। ਤੇ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।